ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਹੋ ਗਿਆ ਜੀ ਮਾਰਨਿੰਗ ਦਾ ਟਾਈਮ ਤੇ ਆਪਾਂ ਲੱਗੇ ਸੀਗੇ ਬਸ ਝਾੜੂ ਲਾਉਣ। ਅੱਜ ਮਤਲਬ ਕਿ ਸਵੇਰ ਦੇ ਟਾਈਮ ਤੋਂ ਤੇ ਦੁਪਹਿਰ ਦੇ ਟਾਈਮ ਦਾ ਵਲੌਗ ਹੈ ਤੇ ਮੈਂ ਉਮੀਦ ਕਰਾਂਗੀ ਤੁਹਾਨੂੰ ਵਲੌਗ ਬਹੁਤ ਵਧੀਆ ਲੱਗੇਗਾ। ਤੇ ਹਾਂਜੀ, ਜੋ ਵੀ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਿਓ ਜੀ। ਵੀਡੀਓ ਨੂੰ ਪਲੀਜ਼ ਤੁਸੀਂ ਫੁੱਲ ਵਾਚ ਕਰਿਆ ਕਰੋ। ਹਾਂਜੀ, ਤੇ ਇੱਧਰ ਆ ਗਏ ਸੀਗੇ ਆਪਾਂ ਦੂਸਰੇ ਰੂਮ ਵਿੱਚ। ਬਸ ਜੀ ਅੱਜ ਸਾਫ਼ ਸਫਾਈ ਦਾ ਕੰਮ ਚੱਲ ਰਿਹਾ। ਬਸ ਮਤਲਬ ਕਿ ਸਾਰਾ ਦਿਨ ਸਫਾਈ ਸਫਾਈ ਸਫਾਈ, ਸਾਰਾ ਦਿਨ ਇਹੀ ਕੰਮ ਹੀ ਚੱਲਦਾ ਰਹਿੰਦਾ। ਜਿੱਦੋਂ ਮਤਲਬ ਕਿ ਆਪਾਂ ਕੋਈ ਕੰਮ ਕਰ ਲੈਂਦੇ, ਉਸ ਤੋਂ ਬਾਅਦ ਉਸ ਜਗ੍ਹਾ 'ਤੇ ਸਫਾਈ ਕਰਨੀ, ਜਾਂ ਮਤਲਬ ਕਿ ਕੋਈ ਵੀ ਕੰਮ ਕਰੋ, ਉੱਥੇ ਮਤਲਬ ਕਿ ਬਾਅਦ ਵਿੱਚ ਸਾਫ਼ ਸਫਾਈ ਕਰਨੀ ਪੈਂਦੀ, ਮਤਲਬ ਕਿ ਬੜਾ ਔਖਾ ਜਿਹਾ ਲੱਗਦਾ ਹਰੇਕ ਚੀਜ਼ 'ਤੇ। ਅਤੇ ਇੱਥੇ ਵੀ ਹੁਣ ਬਸ ਸਵੇਰ ਦਾ ਟਾਈਮ ਸੀਗਾ, ਬੋਕਰ ਬੁੱਕਰ ਫੇਰਨ ਲੱਗੇ ਸੀਗੇ। ਅਤੇ ਇੱਥੇ ਮੈਂ ਬੈੱਡ ਦੀਆਂ ਚਾਦਰਾਂ ਚੁਦਰਾਂ ਸਾਰੀ ਝਾੜ ਲਈਆਂ ਸੀਗੀਆਂ। ਅਤੇ ਇੱਕ ਬੱਚੇ ਆ ਨਾ, ਅਤੇ ਉਹ ਉੱਪਰ ਜੋ ਚੜ੍ਹ ਜਾਂਦੇ ਆ ਅਤੇ ਜਿਵੇਂ ਨਾ ਨੀਚੇ ਪੈਰ ਉਹਨਾਂ ਦੇ ਗੰਦੇ ਹੁੰਦੇ ਆ ਅਤੇ ਉਵੇਂ ਉੱਪਰ ਚੜ੍ਹ ਜਾਂਦੇ, ਫਿਰ ਉੱਤੇ ਸਾਰੇ ਉਹ ਕਿਰਕ ਜਿਹੀ ਕਰ ਦਿੰਦੇ ਆ। ਅਤੇ ਇੱਥੇ ਸਾਰੇ ਹਾਂਜੀ ਆਪਾਂ ਪਹਿਲਾਂ ਮਤਲਬ ਕਿ ਬੈੱਡ ਦੀ ਚਾਦਰ ਝਾੜ ਲਈ, ਹੋਰ ਵੀ ਮਤਲਬ ਕਿ ਜਿਹੜਾ ਕੱਪੜਾ ਮਾਰਨ ਵਾਲਾ ਸੀ ਥੋੜ੍ਹਾ ਜਿਹਾ ਇੱਥੇ ਮਾਰ ਲਿਆ ਸੀਗਾ। ਅਤੇ ਬਸ ਹੁਣ ਮੈਂ ਲੱਗੀ ਸੀਗੀ ਝਾੜੂ ਲਾਉਣ। ਵੈਸੇ ਮੈਂ ਪਹਿਲਾਂ ਸਭ ਤੋਂ ਝਾੜੂ ਲਾਉਂਦੀ ਹੁੰਦੀ ਹਾਂ, ਉਸ ਤੋਂ ਬਾਅਦ ਝਾੜ ਪੂੰਝ ਕਰਦੀ ਹੁੰਦੀ ਹਾਂ ਅਤੇ ਉਸ ਤੋਂ ਬਾਅਦ ਲਾਸਟ 'ਤੇ ਪੋਚਾ ਲਾਈਦਾ ਵਾ। ਇੱਥੇ ਬਸ ਮੈਂ ਛੇਤੀ ਛੇਤੀ ਸਭ ਤੋਂ ਪਹਿਲਾਂ ਮੱਕੀ ਝਾੜੂ ਲਾ ਲਿਆ ਸੀਗਾ। ਅਤੇ ਇੱਧਰ ਬਸ ਗੈਲਰੀ ਵਿੱਚ ਇੱਥੇ ਬਾਕੀ ਇਹ ਨਾ ਦੁਪਹਿਰ ਦੇ ਟਾਈਮ ਸਾਰੇ ਬੈਠਦੇ ਆ, ਮੰਜੇ ਡੱਠੇ ਹੋਏ ਸੀਗੇ, ਰਾਤ ਵੀ ਇੱਥੇ ਡੱਠੇ ਹੀ ਰਹਿਣ ਦੇਈਦੇ ਆ ਮੰਜੇ। ਅਤੇ ਬਸ ਕਿ ਦਿਨੇ ਜਦੋਂ ਬਸ ਝਾੜੂ ਲਾਉਣਾ ਹੋਵੇ ਉਦੋਂ ਚੱਕ ਲਈਦੇ ਆ, ਉਸ ਤੋਂ ਬਾਅਦ ਫਿਰ ਡਾਹ ਦੇਈਦੇ ਆ। ਇਹ ਆ ਕਿ ਬਾਅਦ ਵਿੱਚ ਜਿਵੇਂ ਬੱਚਿਆਂ ਨੇ ਬੈਠਣਾ ਹੁੰਦਾ, ਮਨਕੀਰਤ ਨੇ ਤਿਆਰ ਹੋਣਾ ਹੁੰਦਾ ਸਕੂਲ ਵਾਸਤੇ ਜਾਂ ਦਿਲਨਾਜ, ਸਾਰੇ ਮਤਲਬ ਕਿ ਹਿੰਮਤ ਸਿੰਘ, ਸਾਰੇ ਬੱਚੇ ਇੱਥੇ ਲਿਆ ਕੇ ਮੰਜਿਆਂ ਦੇ ਉੱਪਰ ਬਿਠਾ ਦਈਦੇ ਆ, ਬੂਹਾ ਢੋਅ ਦਈਦਾ ਵਾ। ਅਤੇ ਇਹ ਆ ਕਿ ਉਹ ਦੋਵੇਂ ਨਿੱਕੇ ਆ, ਉਹ ਫਿਰ ਬਾਹਰ ਨਹੀਂ ਜਾਂਦੇ ਗੇ। ਅਤੇ ਹਿੰਮਤ ਸਿੰਘ ਨੂੰ ਵਾਕਰ ਵਿੱਚ ਪਾ ਦਈਦਾ, ਫਿਰ ਬੂਹਾ ਢੋਣਾ ਪੈਂਦਾ ਵਾ। ਅਤੇ ਜੇ ਬੂਹਾ ਢੁੱਕਾ ਹੋਵੇ ਫਿਰ ਉਹ ਬਾਹਰ ਨਹੀਂ। ਕੱਲ੍ਹ ਨਾ ਮਤਲਬ ਕਿ ਬਾਹਰ ਚਲਾ ਗਿਆ ਸੀਗਾ, ਬੂਹਾ ਖੁੱਲ੍ਹਾ ਸੀਗਾ ਅਤੇ ਹੌਲੀ ਹੌਲੀ ਕਰਦੇ ਬਾਹਰ ਚਲਾ ਗਿਆ। ਬਾਹਰ ਫਰਸ਼ ਸਾਰੀ ਖਰਾਬ ਸੀਗੀ ਅਤੇ ਉੱਥੇ ਜਾ ਕੇ ਨਾ ਵਿਚਾਰਾ ਡਿੱਗ ਗਿਆ। ਉਹਦੇ ਨਾ ਇੱਥੇ ਗੱਲ੍ਹ 'ਤੇ ਸੱਟ ਲੱਗ ਗਈ, ਸਾਰੇ ਮੱਥੇ 'ਤੇ ਵੀ ਲੱਗ ਗਈ, ਗੱਲ੍ਹ 'ਤੇ ਵੀ ਲੱਗ ਗਈ ਅਤੇ ਵਿਚਾਰੇ ਦੇ ਸਾਰੇ ਨਾ ਝਰੀਟਾਂ ਜਿਹੀਆਂ ਫਿਰ ਗਈਆਂ ਸੀਗੀਆਂ। ਅਤੇ ਤੁਹਾਨੂੰ ਪਤਾ ਕਿ ਬੱਚਿਆਂ ਦੇ ਐਵੇਂ ਦਾਗ ਜਿਹੇ ਪੈ ਜਾਣ ਫਿਰ ਬੜਾ ਹੋਰ ਜਿਹੀ ਤਰ੍ਹਾਂ ਖੁਦ ਨਹੀਂ ਹੁੰਦਾ ਕਿ ਐਵੇਂ ਬੱਚੇ ਸੱਟ ਕਿਉਂ ਲੱਗ ਗਈ ਆ। ਅਤੇ ਇੱਕ ਉਹ ਵਿਚਾਰਾ ਰੋਇਆ ਬਹੁਤ, ਤੁਹਾਨੂੰ ਪਤਾ ਨਿੱਕੇ ਬੱਚੇ ਨੂੰ ਸੱਟ ਵੀ ਜ਼ਿਆਦਾ ਪੀੜ ਹੁੰਦੀ ਆ, ਵਾਰੀ ਵਾਰੀ ਉਹ ਆਪਦਾ ਆਪ ਹੀ ਮਤਲਬ ਕਿ ਬੱਚੇ ਹੱਥ ਲਾ ਲੈਂਦੇ ਆ, ਉੱਤੇ ਦੁਖ ਜਾਂਦੀ ਉਹਨਾਂ ਦੀ ਸੱਟ। ਅਤੇ ਇੱਥੇ ਬਸ ਜੀ ਆਪਾਂ ਇਸ ਕਰਕੇ ਨਾ ਇਹ ਬੂਹਾ ਢੋਅ ਦਈਦਾ, ਜਦੋਂ ਬਸ ਬੋਕਰ ਫੇਰ ਲਈਦੀ ਆ, ਫਿਰ ਮੰਜੇ ਡਾਹ ਕੇ ਅਤੇ ਵਾਕਰ 'ਚ ਪਾ ਦਈਦਾ। ਫਿਰ ਇਹ ਹੈ ਕਿ ਨਾਲ ਨਾਲ ਇੱਥੇ ਜਦੋਂ ਬੈਠ ਜਾਈਦਾ, ਘੁੰਮਦਾ ਫਿਰਦਾ ਰਹਿੰਦਾ ਵਾਕਰ ਦੇ ਵਿੱਚ। ਉਸ ਤੋਂ ਬਾਅਦ ਜੀ ਇੱਥੇ ਆਪਾਂ ਆ ਗਏ ਸੀਗੇ ਦੂਸਰੇ ਕਮਰੇ ਵਿੱਚ। ਬਸ ਇੱਥੇ ਹੁਣ ਝਾੜ ਪੂੰਝ ਕਰਨ ਵਾਲੀ ਸੀਗੀ, ਢੋਅ ਢਾਹ ਸਾਰੀ ਮਤਲਬ ਕਿ ਝਾੜਨ ਵਾਲੀ ਸੀਗੀ, ਮਤਲਬ ਕਿ ਨਿੱਕੀ ਨਿੱਕੀ ਕਿਰਕ ਜਿਹੀ ਬਹੁਤ ਹੋ ਗਈ ਸੀਗੀ ਢੋਆਂ ਦੇ ਉੱਤੇ। ਅਤੇ ਤੁਹਾਨੂੰ ਪਤਾ ਕਿ ਰੋਜ਼ ਦੀ ਰੋਜ਼ ਤਾਂ ਹੱਥ ਪੱਲਾ ਵੱਜਦਾ ਫਿਰ ਤਾਂ ਨਹੀਂ ਹੁੰਦੀ, ਜੇ ਕਿਤੇ ਇੱਕ ਅੱਧਾ ਦਿਨ ਹੀ ਵਿੱਚ ਪੈ ਜਾਵੇ ਫਿਰ ਸਾਰੇ ਉੱਤੇ ਕਿਰਕ ਜਿਹੀ ਹੋ ਜਾਂਦੀ ਹੈ, ਬੜਾ ਮਤਲਬ ਕਿ ਬਰੀਕ ਬਰੀਕ ਘੱਟਾ ਜਿਹਾ ਹੋ ਜਾਂਦਾ ਵਾ। ਅਤੇ ਇੱਥੇ ਮੈਂ ਬਸ ਛੇਤੀ ਛੇਤੀ ਜੀ ਸਾਰੇ ਸਾਫ਼ ਸਫਾਈ ਕਰ ਲਈ ਸੀਗੀ।
ਅਤੇ ਇੱਥੇ ਬਸ ਮੈਂ ਜੀ ਬਸ ਸੁੱਕਾ ਕੱਪੜਾ ਪਹਿਲਾਂ ਮਾਰ ਦਿੰਦੀ ਹੁੰਦੀ ਹਾਂ, ਉਸ ਤੋਂ ਬਾਅਦ ਗਿੱਲਾ ਮਾਰ ਦਿੱਤਾ ਸੀ। ਵਧੀਆ ਇੱਕ ਵਾਰੀ ਸਾਫ਼ ਹੋ ਕੇ ਫਿਰ ਇਹ ਕਿ ਦੋ ਕੁ ਦਿਨ ਲੰਘ ਜਾਂਦੇ ਆ। ਅਤੇ ਇੱਥੇ ਬਸ ਜੀ ਛੇਤੀ ਛੇਤੀ ਕਰਕੇ ਉਸ ਤੋਂ ਬਾਅਦ ਮੈਂ ਲਾ ਲਿਆ ਸੀਗਾ ਪੋਚਾ। ਪੋਚਾ ਜੀ ਸਾਰੇ ਬਸ ਇੱਕਦਮ ਹੀ ਸਾਰੇ ਕਮਰਿਆਂ ਵਿੱਚ ਲਾ ਲੈਂਦੀ ਹੁੰਦੀ ਹਾਂ ਮੈਂ। ਪੋਚਾ ਲਾਉਣ ਤੋਂ ਬਾਅਦ ਆਪਾਂ ਆ ਗਏ ਸੀਗੇ ਵਿਹੜੇ ਵਿੱਚ। ਬਸ ਇੱਥੇ ਮਤਲਬ ਕਿ ਕੂਲਰ ਲਾਇਆ ਹੋਇਆ, ਕੂਲਰ ਮਤਲਬ ਕਿ ਰਸੋਈ ਨੂੰ ਲਾਈਦਾ ਵਾ। ਅਤੇ ਜਦੋਂ ਮਤਲਬ ਕਿ ਬਾਹਰ ਗਰਮੀ ਗੁਰਮੀ ਹੁੰਦੀ, ਫਿਰ ਬਾਹਰੋਂ ਵਧੀਆ ਠੰਡੀ ਜਿਹੀ ਹਵਾ ਜਾਂਦੀ ਰਹਿੰਦੀ। ਵੈਸੇ ਨਾ ਪਾਣੀ ਨਹੀਂ ਵਿੱਚ ਕੂਲਰ ਦੇ ਪਾਈਦਾ, ਵੈਸੇ ਮਤਲਬ ਕਿ ਝੱਟ ਪਾਣੀ ਲਾਉਣਾ ਹੁੰਦਾ, ਜਦੋਂ ਰੋਟੀਆਂ ਲਾਈ ਦੀਆਂ ਨੇ ਬਸ ਉਦੋਂ ਹੀ ਇਹਨੂੰ ਲਾਈਦਾ ਵਾ। ਅਤੇ ਇਸ ਬਸ ਜੀ ਆਪਾਂ ਛੇਤੀ ਛੇਤੀ ਬਸ ਕੂਲਰ ਨੂੰ ਕਰ ਦਿੱਤਾ ਸੀਗਾ ਸੈੱਟ। ਅੱਜ ਨਾ ਮਤਲਬ ਕਿ ਕੰਮ ਬਸ ਐਵੇਂ ਥੋੜ੍ਹਾ ਥੋੜ੍ਹਾ ਕਰਦੇ ਮੇਰਾ ਲੇਟ ਹੋ ਗਿਆ ਸੀਗਾ। ਅਤੇ ਬਸ ਇੱਥੇ ਮੈਂ ਛੇਤੀ ਛੇਤੀ ਸਾਰਾ ਮਤਲਬ ਕਿ ਕੰਮ ਕਰ ਲਿਆ ਸੀਗਾ। ਬਸ ਇੱਥੇ ਜੀ ਵਿਹੜੇ ਵਿੱਚ ਨਾ ਨਿੱਕਾ ਨਿੱਕਾ ਖਲਾਰਾ, ਅੱਜ ਮੈਂ ਬਸ ਉੱਪਰ ਉੱਪਰ ਹੀ ਵਿਹੜੇ ਦੇ ਬੋਕਰ ਫੇਰੀ ਸੀ, ਬਾਹਰ ਸਾਰੇ ਵਿਹੜੇ ਵਿੱਚ ਬੋਕਰ ਨਹੀਂ ਸੀ ਫੇਰੀ। ਅਤੇ ਮਤਲਬ ਕਿ ਇੰਨਾ ਜ਼ਿਆਦਾ ਹੈ ਨਹੀਂ ਸੀ, ਖਲਾਰਾ ਨਹੀਂ ਸੀ ਹੈਗਾ ਗਾ। ਅਤੇ ਵੈਸੇ ਬੱਦਲ ਜਿਹਾ ਬਹੁਤ ਚੜ੍ਹਿਆ ਹੋਇਆ ਵਾ, ਥੋੜ੍ਹੇ ਟਾਈਮ ਤੱਕ ਮੀਂਹ ਆਵੇਗਾ। ਅਤੇ ਇੱਧਰ ਜੀ ਵੇਖੋ ਜੀ, ਇੱਧਰ ਚੌਲ ਛੱਟੇ ਸੀਗੇ ਅਤੇ ਇੱਧਰ ਨੂੰ ਤਾਂ ਕਰਕੇ ਕੂਲਰ ਕੀਤਾ ਸੀ ਕਿਉਂਕਿ ਇੱਧਰ ਚੌਲ ਵੀ ਛੱਟੇ ਸੀਗੇ। ਅਤੇ ਵੈਸੇ ਕੱਲ੍ਹ ਪੱਖਾ ਮਤਲਬ ਕਿ ਹੈ ਵਿਹਲਾ ਨਹੀਂ ਸੀ, ਉਹ ਮਿਸਤਰੀਆਂ ਨੇ ਲਾਇਆ ਹੋਇਆ ਕਰਕੇ। ਅਤੇ ਇੱਥੇ ਮਤਲਬ ਕਿ ਫਿਰ ਕੂਲਰ ਲਾ ਕੇ ਫਿਰ ਚੌਲ ਆਪਾਂ ਨੇ ਛੱਟੇ ਸੀਗੇ। ਚੌਲਾਂ ਦਾ ਕੰਮ ਜੀ ਸਾਰਾ ਮੰਮੀ ਕਰਦੇ ਆ, ਆਪਾਂ ਮਤਲਬ ਕਿ ਬਸ ਆਪਦਾ ਉੱਪਰ ਉੱਪਰ ਵਾਲਾ ਕੰਮ ਕਰਦੇ ਐਵੇਂ ਜਿਹੜਾ ਨਿੱਕਾ ਮੋਟਾ ਬਰੀਕੀ ਦਾ ਕੰਮ ਹੁੰਦਾ ਸਾਰਾ ਮੰਮੀ ਕਰਦੇ ਆ। ਚੌਲ ਵੀ ਇੱਕਦਮ ਐਵੇਂ ਛੱਡ ਕੇ ਰੱਖ ਲਈਦੇ ਆ, ਫਿਰ ਜੇ ਲੋੜ ਹੁੰਦੀ ਬਸ ਕੱਢ ਕੇ ਬਸ ਧਰਨੇ ਹੁੰਦੇ, ਉਹਨਾਂ ਨੂੰ ਵਾਰੀ ਵਾਰੀ ਚੁਗਣ ਦੀ ਲੋੜ ਨਹੀਂ ਪੈਂਦੀ। ਇਹ ਵੀ ਵਧੀਆ ਗੱਲ ਆ ਜੀ, ਮਤਲਬ ਕਿ ਸੌਖਾ ਜਿਹਾ ਹੋ ਜਾਂਦਾ ਵਾ। ਅਤੇ ਇੱਥੇ ਬਸ ਛੇਤੀ ਛੇਤੀ ਮੈਂ ਜੀ ਸਾਰੇ ਇੱਥੇ ਝਾੜੂ ਲੱਗੀ ਸੀਗੀ ਲਾਉਣ। ਸਾਰਾ ਇਹ ਕਿ ਵਿਹੜੇ ਵਿੱਚ ਵੀ ਖਲਾਰਾ ਬਹੁਤ ਹੁੰਦਾ ਵਾ। ਇੱਥੇ ਬਸ ਛੇਤੀ ਛੇਤੀ ਮੈਂ ਜੀ ਬਸ ਇਹ ਮੈਂ ਕਿ ਕੂੜਾ ਜਿਹਾ ਇਕੱਠਾ ਕਰ ਲਿਆ ਸੀਗਾ ਵਧੀਆ। ਚਲੋ ਜੀ ਆਪਾਂ ਵਿਹਲੇ ਹੋ ਗਏ ਸੀਗੇ, ਬਾਹਰ ਦੀ ਬੋਕਰ ਬਾਰੀ ਕੰਮ ਤਾਂ ਆਪਣਾ ਸਾਰਾ ਨਿਬੜ ਗਿਆ ਸੀਗਾ।
ਇੱਥੇ ਹੋ ਗਿਆ ਜੀ ਦੁਪਹਿਰ ਦਾ ਟਾਈਮ ਅਤੇ ਦੁਪਹਿਰ ਦੇ ਟਾਈਮ ਬਸ ਰੋਟੀ ਪਾਣੀ ਆਪਾਂ ਕਰ ਲਿਆ ਸੀਗਾ। ਦੁਪਹਿਰ ਦਾ ਸਾਰਾ ਰੋਟੀ ਪਾਣੀ ਹੋ ਗਿਆ ਵਾ ਅਤੇ ਇੱਥੇ ਬਸ ਆਪਾਂ ਲੱਗੇ ਸੀਗੇ ਗੈਸ ਸਾਫ਼ ਕਰਨ। ਵੈਸੇ ਇਹ ਹੈ ਕਿ ਜਦੋਂ ਰੋਟੀ ਰਾਟੀ ਪਕਾ ਲਈ ਦੀ, ਉਸ ਤੋਂ ਬਾਅਦ ਗੈਸ ਸਾਫ਼ ਕਰ ਦਈਦਾ। ਅੱਜ ਸਵੇਰੇ ਬਸ ਕੀਤਾ ਨਹੀਂ ਸੀ ਅਤੇ ਹੁਣ ਮੈਂ ਸੋਚਿਆ ਚਲੋ ਵੀ ਦੁਪਹਿਰ ਦਾ ਵੀ ਰੋਟੀ ਪਾਣੀ ਹੋ ਗਿਆ, ਹੁਣ ਸ਼ਾਮ ਨੂੰ ਹੀ ਕਰਨਾ ਸੀਗਾ ਅਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਗੈਸ ਸਾਫ਼ ਕਰ ਲੈਂਦੇ। ਇੱਥੇ ਬਸ ਜੀ ਮੈਂ ਲੱਗੀ ਸੀਗੀ ਸਾਫ਼ ਕਰਨ ਇਹਨੂੰ ਅਤੇ ਇਹ ਹੈ ਕਿ ਵਧੀਆ ਸਾਫ਼ ਜਿਹਾ ਹੋਇਆ ਹੋਵੇ, ਫਿਰ ਲਿਸ਼ਕ ਜਿਹਾ ਜਾਂਦਾ ਵਾ ਅਤੇ ਨਹੀਂ ਤਾਂ ਨਾ ਰੋਜ਼ ਦੀ ਰੋਜ਼ ਗੰਦਾ ਹੋ ਹੋ ਕੇ ਫਿਰ ਸਾਰਾ ਮਤਲਬ ਕਿ ਜ਼ਿਆਦਾ ਖਰਾਬ ਹੋ ਜਾਂਦਾ ਵਾ। ਇਸ ਤਰ੍ਹਾਂ ਰੋਜ਼ ਦੀ ਰੋਜ਼ ਮਤਲਬ ਕਿ ਟਾਕੀ ਵੱਜਦੀ ਰਹੇ, ਵਧੀਆ ਗੱਲ। ਅਤੇ ਇੱਥੇ ਬਸ ਜੀ ਟਾਇਲ ਟੂਲ ਨੂੰ ਮਤਲਬ ਕਿ ਰੋਜ਼ ਹੀ ਟਾਕੀ ਮਾਰ ਦਈਦੀ। ਵੈਸੇ ਤਾਂ ਕੀ ਹੁੰਦਾ ਕਿ ਜ਼ਿਆਦਾ ਮਤਲਬ ਕਿ ਵਧੀਆ ਤਸੱਲੀ ਜਿਹੀ ਨਾਲ ਮਾਰਨੀ ਹੋਵੇ, ਫਿਰ ਹਫ਼ਤੇ ਕੁ ਬਾਅਦ ਮਾਰੀ ਦੀ ਆ ਅਤੇ ਮਤਲਬ ਕਿ ਰੋਜ਼ ਰੋਜ਼ ਫਿਰ ਐਵੇਂ ਕਿ ਟਾਈਮ ਹੀ ਨਹੀਂ ਲੱਗਦਾ ਗਾ, ਨਿੱਕੇ ਮੋਟੇ ਕੰਮ ਹੋਰ ਬੜੇ ਜ਼ਿਆਦਾ ਬਣ ਜਾਂਦੇ ਆ। ਇੱਥੇ ਆਪਾਂ ਬਣਾਈ ਆ ਮਕਰੋਨੀ ਦੀ ਸਬਜ਼ੀ। ਮਕਰੋਨੀ ਸਬਜ਼ੀ ਬਣਾਈ ਆ ਆਪਾਂ ਸ਼ਾਮ ਵਾਸਤੇ। ਬਸ ਜੀ ਛੇਤੀ ਛੇਤੀ ਆਪਾਂ ਬਸ ਇੱਥੋਂ ਹੁਣ ਸਾਫ਼ ਸਫਾਈ ਕਰ ਲਵਾਂਗੇ। ਅੱਜ ਮੈਂ ਕਿ ਸਾਰਾ ਕੰਮ ਛੇਤੀ ਛੇਤੀ ਦਾ ਸੀ, ਕਿਉਂਕਿ ਹਰੇਕ ਕੰਮ 'ਤੇ ਹੀ ਮੈਂ ਲੇਟ ਹੋਈ ਜਾ ਰਹੀ ਸੀ। ਪਤਾ ਨਹੀਂ ਕਈ ਵਾਰ ਹੁੰਦਾ ਕਿ ਐਵੇਂ ਦਾ ਦਿਨ ਹੁੰਦਾ ਕਿ ਆਪਾਂ ਹਰੇਕ ਕੰਮ 'ਤੇ ਲੇਟ ਹੋਈ ਜਾਈਦਾ ਵਾ। ਜੇ ਸਵੇਰੇ ਉੱਠੀਦਾ, ਉੱਠ ਭਾਵੇਂ ਟਾਈਮ ਨਾਲ ਹੀ ਪਓ, ਪਰ ਕੰਮ ਨਹੀਂ ਨਿਬੜਦਾ ਗਾ। ਇਸ ਕਰਕੇ ਨਾ ਮਤਲਬ ਕਿ ਫਿਰ ਸਾਰਾ ਕੰਮ ਹੌਲੀ ਲੇਟ ਹੋਣ ਲੱਗ ਜਾਂਦਾ। ਇੱਥੇ ਵੀ ਪੌਣੇ ਨਾ ਮਤਲਬ ਕਿ ਦੋ ਤਿੰਨ ਜੁੜੇ ਪਏ ਸੀ, ਫਿਰ ਮੈਂ ਸੋਚਿਆ ਪਹਿਲਾਂ ਇਹਨਾਂ ਨੂੰ ਵੀ ਧੋ ਲੈਂਦੇ ਹਾਂ। ਪੌਣੇ ਜੀ ਆਪਾਂ ਬਸ ਇੱਥੇ ਰਸੋਈ ਦੇ ਵਿੱਚ ਹੀ ਧੋਈਦੇ ਆ। ਅਤੇ ਮੈਂ ਬਸ ਵਧੀਆ ਥੋੜ੍ਹੀ ਜਿਹੀ ਸਰਫ ਲਿਆ ਕੇ ਵਿੱਚ ਸਾਰੇ ਕੱਢ ਦਿੱਤੇ ਸੀਗੇ ਪੌਣੇ ਇੱਕ ਅਤੇ ਵਧੀਆ ਹੋ ਗਏ ਸੀਗੇ ਸਾਫ਼। ਅਤੇ ਅੱਜ ਬਸ ਇਹ ਟਾਇਲ ਟੂਲ ਸਾਰੀ ਸਾਫ਼ ਕਰਨ ਵਾਲੀ ਸੀਗੀ ਅਤੇ ਮੈਂ ਥੋੜ੍ਹੀ ਥੋੜ੍ਹੀ ਕਰਕੇ ਉਹ ਕਰ ਲਈ ਸੀਗੀ। ਅਤੇ ਇਹ ਆ ਕਿ ਮੈਂ ਥੋੜ੍ਹਾ ਥੋੜ੍ਹਾ ਕੰਮ ਕਰਕੇ ਕਰਨਾ ਹੋਵੇ ਸਾਫ਼ ਸਫਾਈ ਦਾ ਸੌਖਾ ਹੋ ਜਾਂਦਾ, ਜਦੋਂ ਇੱਕਦਮ ਸਾਰਾ ਆਪਾਂ ਖਿਲਾਰਾ ਪਾ ਲੈਂਦਾ ਬੜਾ ਔਖਾ ਲੱਗਦਾ। ਮੈਂ ਤਾਂ ਵੈਸੇ ਜ਼ਿਆਦਾ ਖਿਲਾਰਾ ਪਾਉਂਦੀ ਨਹੀਂ, ਬਸ ਜਿਵੇਂ ਜਿਵੇਂ ਹੋਵੇ ਨਾ ਥੋੜ੍ਹਾ ਥੋੜ੍ਹਾ ਬਸ ਓਨਾ ਕੁ ਕੰਮ ਕਰਦੀ ਨਹੀਂ ਜਿੰਨਾ ਕੁ ਮੇਰੇ ਤੋਂ ਹੋ ਸਕੇ। ਫਿਰ ਇਹ ਹੈ ਕਿ ਜ਼ਿਆਦਾ ਖਿਲਾਰਾ ਪਾ ਕੇ ਇੱਕ ਤਾਂ ਵਧੀਆ ਹੁੰਦਾ ਨਹੀਂ ਹੈ ਅਤੇ ਇੱਕ ਗਰਮੀ ਉਹ ਬੜੀ ਜ਼ਿਆਦਾ ਆ, ਫਿਰ ਆਪਦੀ ਵੀ ਸਿਹਤ ਖਰਾਬ ਹੋ ਜਾਂਦੀ ਹੈ। ਫਿਰ ਜਿੰਨਾ ਕੁ ਮੇਰੇ ਤੋਂ ਥੋੜ੍ਹਾ ਥੋੜ੍ਹਾ ਹੁੰਦਾ ਜੀ, ਮੈਂ ਬਸ ਐਵੇਂ ਥੋੜ੍ਹਾ ਕਰਕੇ ਕੰਮ ਕਰਦੀ ਨੂੰ। ਬਸ ਜਿਵੇਂ ਅੱਜ ਉੱਪਰੋਂ ਸਾਰਾ ਇਹ ਵਾਧਾ ਸਾਫ਼ ਆਪਾਂ ਕਰ ਲਿਆ ਅਤੇ ਕੱਲ੍ਹ ਨੂੰ ਨੀਚੇ ਜਿਹੜੇ ਰਸੋਈ ਦਾ ਰਹਿ ਜੂਗਾ ਉਹ ਜਗ੍ਹਾ ਸਾਰੀ ਸਾਫ਼ ਕਰ ਲਵਾਂਗੇ। ਚਲੋ ਜੀ, ਪੋਚਾ ਤਾਂ ਫਰਸ਼ 'ਤੇ ਡੇਲੀ ਲੱਗਦਾ ਹੀ ਰਹਿੰਦਾ, ਉਹ ਤਾਂ ਬਿਲਕੁਲ ਵਧੀਆ ਸਾਫ਼ ਹੁੰਦੀ ਹੈ। ਅਤੇ ਇੱਥੇ ਟੋਕਰੀਆਂ ਟਾਕਰੀਆਂ ਸੀਗੀਆਂ ਬਸ ਧੋਣ ਵਾਲੀਆਂ ਅਤੇ ਭਾਂਡੇ ਰੱਖੀ ਦੇ, ਜਦੋਂ ਭਾਂਡੇ ਰੱਖੀ ਦੇ ਚੌਵੀ ਘੰਟੇ ਗਿੱਲੀ ਜਿਹੀ ਟੋਕਰੀ ਰਹਿੰਦੀ ਹੈ ਅਤੇ ਉਹ ਵੀ ਨਾ ਚੀਕਣੀ ਚੀਕਣੀ ਜਿਹੀ ਹੋ ਗਈ ਸੀਗੀ ਟੋਕਰੀ ਅਤੇ ਉਹ ਫਿਰ ਵਧੀਆ ਜੀ ਮੈਂ ਇੱਕਦਮ ਧੋ ਕੇ ਸੁਕਾ ਲਈ। ਥੋੜ੍ਹਾ ਕੁ ਟਾਈਮ ਇਹ ਨਾ ਸੁੱਕ ਜੇ ਜਾਵੇ, ਥੋੜ੍ਹਾ ਵਧੀਆ ਜਿਹਾ ਭਾਂਡਾ ਹੋ ਜਾਂਦਾ ਵਾ। ਜਿਹੜਾ ਚੌਵੀ ਘੰਟੇ ਭਾਂਡਾ ਗਿੱਲਾ ਵੀ ਰਹਿਣਾ, ਉਹ ਵੀ ਫਿਰ ਮਤਲਬ ਕਿ ਚੀਕਣਾਪਣ ਜਿਹਾ ਬੜਾ ਜ਼ਿਆਦਾ ਹੋ ਜਾਂਦਾ, ਫਿਰ ਛੇਤੀ ਨਿਖਰਦਾ ਵੀ ਨਹੀਂ। ਅਤੇ ਐਵੇਂ ਕਰਕੇ ਜੀ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਸਾਫ਼ ਕਰ ਲਿਆ ਸੀਗਾ। ਅਤੇ ਅੱਜ ਦਾ ਵਲੋਗ ਆਪਣਾ ਇੰਨਾ ਕੁ ਸੀ। ਮੈਂ ਉਮੀਦ ਕਰਾਂਗੀ ਤੁਹਾਨੂੰ ਵਧੀਆ ਲੱਗੇਗਾ ਆਪਣਾ ਵਲੋਗ ਅਤੇ ਆਪਾਂ ਮਿਲਦੇ ਹਾਂ ਜੀ ਨਵੇਂ ਵਲੋਗ ਦੇ ਨਾਲ। Thank you ਜੀ ਬਾਕੀ ਜੁੜਨ ਵਾਸਤੇ ਸਾਡੇ ਨਾਲ।